ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਰਾਤ ਵਾਲੀ ਟਰਾਲੀ ਜੱਸਾ ਬਾਈ ਲੈ ਕੇ ਚੱਲਿਆ। ਚੱਲ ਚੱਲ, ਇੱਧਰ ਨੂੰ ਕੱਢ ਦੇ, ਲਵੇ ਲਾ ਕੇ ਖੜਾ ਦੇ। ਰੋਟੀ ਨਹੀਂ ਖਾਣੀ? ਰੋਟੀ ਖਾ ਕੇ ਲੈ ਕੇ ਜਾਈਂ। ਮੋਟਰ ਚਲਾਈ ਹੈ ਜੀ ਭੱਠੇ ਵਾਲੀ, ਕਿਉਂਕਿ ਹੁਣ ਮੌਸਮ ਥੋੜਾ ਜਿਹਾ ਜ਼ਿਆਦਾ ਤੇਜ਼ ਹੋ ਗਿਆ, ਉਹਦੇ ਕਰਕੇ ਪਾਣੀ ਲੱਗੂਗਾ ਪਤਲਾ ਪਤਲਾ ਆਲੂਆਂ ਨੂੰ। ਤੇ ਜਿਨ੍ਹਾਂ ਦੀਆਂ ਬੇਲਾਂ ਕੱਟੀਆਂ ਨੇ ਉਹ ਤਾਂ ਲਾਉਣਾ ਨਹੀਂ, ਜਿਹੜੇ ਖੜੇ ਨੇ ਉਹਨਾਂ ਨੂੰ ਪਤਲਾ ਪਤਲਾ ਪਾਣੀ ਮੋੜਨਾ। ਆ ਦੇਖੋ, ਲਾਈਟ ਗਈ ਆ। ਇਹ ਬੇਲਾਂ ਫਿਰ ਤਾਂ ਰੋਕਤੀਆਂ ਭਰਾਵੋ, ਇਹਦੇ ਥੱਲੇ ਸਾਈਜ਼ ਮੋਟਾ ਹੋ ਗਿਆ, ਇਸ ਕਰਕੇ ਫਿਰ ਨਹੀਂ ਪਹਿਲਾਂ ਬੀ ਨੂੰ ਰੱਖਣਾ ਸੀਗਾ, ਤੇ ਇਸ ਕਰਕੇ ਫਿਰ ਬੇਲਾਂ ਇਹਦੀਆਂ ਕੱਟਣ ਤੋਂ ਰੋਕਤੀਆਂ, ਕਿਉਂਕਿ ਸਾਈਜ਼ ਬਹੁਤ ਜ਼ਿਆਦਾ ਮੋਟਾ ਹੋ ਗਿਆ ਥੱਲੇ। ਫਿਰ ਇਸ ਕਰਕੇ ਬੰਦ ਕਰਤਾ ਤੀ ਕੰਮ। ਜਿੰਨੀ ਕੁ ਕੱਟੀ ਗਈ ਕੱਟੀ ਗਈ, ਬਾਕੀ ਫਿਰ ਰੋਕਤਾ ਕੰਮ। ਬਾਕੀ ਨੂੰ ਲਾਉਨੇ ਆ ਪਾਣੀ, ਲਾਸਟ ਪਾਣੀ ਆ ਇਹ, ਕਿਉਂਕਿ ਜੇ ਨਹੀਂ ਲਾਉਂਦੇ ਤਾਂ ਇੱਕ ਧਰਤੀ ਨੇ ਕਿਹੜੀ ਹੋ ਜਾਣਾ, ਹਲੇ ਟਾਈਮ ਹੈਗਾ, ਤੇ ਇੱਕ ਆਲੂ ਸੁੱਕ ਜੂਗਾ। ਥੋੜਾ ਥੋੜਾ ਪਤਲਾ ਪਤਲਾ ਪਾਣੀ ਲਾ ਦਿੰਦੇ ਆ। ਚਲਾਤੀ ਮੋਟਰ ਦੋਏ ਬੰਦਿਆਂ ਨੇ, ਦੋ ਉਰੇ ਨੇ, ਦੋ ਪਿੰਡ ਨੇ, ਉੱਥੇ ਵੀ ਚੱਲਦੀ ਆ ਪਿੰਡ ਵਾਲੀ ਮੋਟਰ। ਮਿੱਤਰੋ, ਆਹ ਪਲਾਟ ਨੂੰ ਵੀ ਚੱਲ ਰਿਹਾ ਪਾਣੀ, ਦੋ ਖਾਲਾਂ ਨੂੰ। ਇੱਕ ਬੰਦਾ ਆਹ ਲਾ ਰਿਹਾ ਤੇ ਦੂਸਰਾ ਆਹ ਲੱਗਿਆ ਹੋਇਆ। ਵੇਲ ਬਹੁਤ ਘੈਂਟ ਆ, ਦੇਖੋ ਤੁਹਾਡੇ ਸਾਹਮਣੇ ਆ, ਪੂਰੀ ਘੈਂਟ ਖੜੀ ਆ ਐਨ ਇੱਕ ਸਾਰ। ਇਹਦੇ ਵੀ ਉਹ 2 ਕਿੱਲੇ ਸਾਹਮਣੇ ਵੱਢੇ ਹੋਏ ਨੇ ਆਪਾਂ ਨੇ ਬੀਜ ਲਈ। ਪਰਲੇ ਪਾਸੇ ਉਹ LR ਹੈ ਤੇ ਇਹ ਹੋਰ ਆ ਪਲਾਟ। ਲਓ ਜੀ, ਕਰੋ ਚੈੱਕ, ਪੂਰਾ ਘੈਂਟ ਆ। ਇਹਨੂੰ ਵੀ ਲਾਤਾ ਪਾਣੀ। ਦਿਨ ਨਿੱਘੇ ਹੋ ਗਏ ਜ਼ਿਆਦੇ, ਇਸ ਕਰਕੇ ਲਾਉਣਾ ਪੈਣਾ ਪਾਣੀ, ਕਿਉਂਕਿ ਕੋਰਾ ਵੀ ਪੈਂਦਾ। ਲੱਗ ਗਿਆ ਜੀ ਕੰਮ ਆਹ ਪਲਾਟ ਦਾ ਲਵੇ, ਤੇ ਦੋ ਵੱਟਾਂ ਰਹਿ ਗਈਆਂ ਪੱਟਣ ਤੋਂ, ਬਾਕੀ ਨਿਬੇੜਤਾ ਇੱਧਰਲਾ ਤਾਂ ਇਹਨਾਂ ਨੇ। कितना थैला हो जाएगा आज जे उखाड़ा हुआ?
अब गिनती करेगा तो।
हो जाएगा 250 से पार?
250 हो जाएगा।
ਕਿ 300? ਹਲੇ ਗਿਣਤੀ ਨਹੀਂ ਕਰੀ ਜੀ, 300 ਦੇ ਏੜ ਗੇੜ ਥੈਲਾ ਹੋਣਾ, ਕਿ ਉਹ ਕੱਲ ਵਾਲੇ ਵੀ ਪਏ ਨੇ ਥੋੜੇ ਮੋਟੇ। ਫਿਰਦੇ ਨੇ ਘੁੰਮਦੇ ਸਾਰੇ ਬੰਦੇ, ਚਾਹ ਚੂਹ ਪੀ ਰਹੇ ਨੇ, ਚਾਹ ਪੀ ਕੇ ਲੱਗਣਗੇ। ਰਾਤ ਦੀ ਲੋਡ ਕਰੀ ਵੀ ਇੱਕ ਢਾਂਗ ਇਹਦੇ 'ਚ।
ਜੀ ਲੋਡਿੰਗ ਲਈ ਲੈ ਚੱਲਿਆ, ਚਣੂ ਬਾਈ ਲੱਗੂਗਾ। ਇਹਦੀਆਂ ਟਾਂਗਾਂ ਪਹਿਲਾਂ ਹੀ ਵੱਧ ਲਵਾ ਲਈ ਹੁਣ, ਟਾਂਗਾਂ ਪਹਿਲਾਂ ਹੀ ਉੱਤੇ ਵੱਧ ਲਵਾ ਲਈ। ਹੌਲੀ ਲੈ ਕੇ ਜਾ, ਹੌਲੀ ਲੈ ਕੇ ਜਾ, ਟੇਢੀਆਂ ਹੁੰਦੀਆਂ ਨੇ ਮਗਰ ਨੂੰ ਬੋਰੀਆਂ, ਟਾਂਗ ਗਿਰ ਜਾਣੀਆਂ। ਹਾਂਜੀ ਕਿਸਾਨ ਭਰਾਵੋ, ਬਹੁਤ ਵੀਰਾਂ ਦੇ ਫੋਨ ਆਉਂਦੇ ਨੇ ਗਰੈਮੇ ਦੀ ਪਟਾਈ ਲਈ ਸੈਟਿੰਗ ਬਾਰੇ। ਆ ਲਓ ਜੀ, ਕਰੋ ਚੈੱਕ। ਇਹ 32 ਇੰਚ ਵਾਲੀ ਸੈਟਿੰਗ ਕਰੀ ਵੀ ਆ ਮੂਹਰਿਓਂ ਜੀ। 30 ਇੰਚ ਵਾਲੇ ਸਪੈਸਰ ਛੋਟੇ ਹੁੰਦੇ ਨੇ, ਦੋਏ ਤਰ੍ਹਾਂ ਦੇ ਮਿਲ ਜਾਂਦੇ ਨੇ ਦੁਕਾਨ ਤੋਂ, ਜਿੱਥੇ ਟਾਇਰਾਂ ਵਾਲਿਆਂ ਤੋਂ, ਬਹੁਤ ਵੀਰਾਂ ਦੇ ਰੱਖੇ ਹੋਏ ਨੇ। ਆ ਲਓ ਜੀ, ਇਦਾਂ ਸੈਟਿੰਗ ਹੁੰਦੀ ਆ ਤੇ ਮਗਰ ਟਾਇਰ ਪੈਂਦਾ 14 ਦੇ ਟਾਇਰਾਂ 'ਚ ਪੈਣਾ 12 4 32 ਦਾ ਟਾਇਰ, ਜੇ 16 ਦੇ ਹੋਣਗੇ ਤਾਂ 36 ਦਾ। ਆ ਲਓ ਜੀ, ਇੰਨਾ ਵੇਲ ਹੋ ਜਾਂਦਾ ਟਰੈਕਟਰ ਦੇ ਵਿੱਚ, ਦੇਖੋ ਤੁਹਾਡੇ ਸਾਹਮਣੇ ਆ, ਕਰੋ ਚੈੱਕ ਕਿਵੇਂ ਝਾਕਦਾ। ਆ ਲਓ, ਇਹ ਗਰੈਮੇ ਦੀਆਂ ਵੱਟਾਂ ਦੀ ਪਟਾਈ ਲਈ ਆਲੂਆਂ ਲਈ ਤਿਆਰ ਕੀਤਾ ਹੋਇਆ ਟਰੈਕਟਰ ਜੀ। ਲਾਡੀ ਬਾਈ ਲੀਹੇ ਤੋਂ ਬਿਨਾ ਟਰਾਲੀ ਨਹੀਂ ਖੜਾਉਂਦਾ, ਪਹਿਲਾਂ ਲੀਹਾ ਬਣਾਊਗਾ। ਇੱਕ ਵਾਰੀ ਲੈ ਗਿਆ ਉਧਰ ਤੇ ਦੂਸਰੀ ਵਾਰ ਫੇਰ ਇਧਰ ਨੂੰ ਲਈ ਆਉਂਦਾ। ਲੀਹੇ ਤੋਂ ਬਾਅਦ ਕੰਮ ਸਟਾਰਟ ਕਰਦਾ ਲੋਡਿੰਗ ਦਾ, ਕਿਉਂਕਿ ਖੇਤ ਨਰਮ ਨੇ, ਨਾਲੇ ਤੁਰਨਾ ਟਰਾਲੀ ਨੂੰ ਸੌਖਾ ਹੋ ਜਾਂਦਾ ਮੁੜ ਕੇ ਜਾਂ ਲੀਹ ਬਣੀ ਹੁੰਦੀ ਹੈ, ਨਹੀਂ ਤੁਹਾਨੂੰ ਪਤਾ ਉੱਚਾ ਨੀਵਾਂ ਹੋਣਾ, ਐਨ ਬਿਲਕੁਲ ਸੈੱਟ ਹੋ ਜੂਗੀ। ਉਹ ਤੋਂ ਬਾਅਦ ਫਿਰ ਲੋਡਿੰਗ ਕਰਨ ਲੱਗਣਗੇ ਬੰਦੇ। ਆਹ ਲਓ ਜੀ, ਆਉਂਦਾ ਦੂਸਰੀ ਵਾਰ ਲਈ। ਟਰਾਲੀ ਲੋਡ ਕਰਨ ਅੱਜ ਲਾਵਾਂਗੇ ਜੀ 50-50 ਦੀ ਟਾਂਗ, 50-50 ਦੀਆਂ ਲਾਵਾਂਗੇ ਤੇ ਫੇਰ 450 ਕੱਟਾ ਪੈ ਜਾਊਗਾ ਨੌ ਟਾਂਗਾਂ ਦੇ ਵਿੱਚ। ਆਹ ਡਬਲ ਏ ਪੱਟਤੀਆਂ ਲਾਈਨਾਂ ਸਿਰੇ ਤੇ। ਅੱਛਾ, ਕਾਣ ਕਰਕੇ ਇੰਨਾ ਖੇਤ ਕਾਣ ਚ ਹੈ ਜੀ ਇਹ। ਆ ਦੇਖੋ, ਉਰੇ ਦੇਖ ਲਓ, ਐਨ ਸਿਰੇ ਆ ਕੇ ਖੂੰਜਾ ਮਿਲ ਗਿਆ ਤੇ ਐਨ ਨਾਲ ਇੰਨਾ ਟੇਢਾ ਖੇਤ ਆ ਇਹ।
ਲਓ ਜੀ, ਲਾਡੀ ਬਾਈ ਨੇ ਪਾ ਲਿਆ ਟੋਚਨ, ਡਰਦੇ ਨੇ ਪਹਿਲਾਂ ਹੀ।
ਅਸੀਂ ਡਰਦੇ ਨਹੀਂ ਹੈਗੇ ਜੀ, ਗਿੱਲਾ ਸਾਡਾ ਖੇਤ।
ਗਿੱਲਾ ਖੇਤ ਆ, ਠੀਕ ਹੈ ਜੀ।
ਸਾਡਾ ਗਿੱਲਾ ਖੇਤ ਮੂਹਰੇ ਵਾਲੇ ਪੜੇ।
ਮੂਹਰੇ ਟਾਇਰ ਛੋਟਿਆਂ ਵਾਲਾ ਪਾ ਲਿਆ, ਇਹਨੂੰ ਕਹਿੰਦੇ ਨੇ 50 50 ਡੀ।
ਡੀ।
ਤੇ ਪਤਲੇ ਟਾਇਰਾਂ ਵਾਲਾ।
50 50 ਡੀ।
ਜੇ ਲੋਡ ਪਈ ਤਾਂ ਫਿਰ ਆਪਾਂ 3602 ਵੀ ਪਾਵਾਂਗੇ, ਕਿਉਂਕਿ ਆਪਾਂ ਧੱਕਾ ਨਹੀਂ ਕਰਨਾ।
ਫੋਰ ਵੀਲ ਪਾਵਾਂਗੇ।
ਫੋਰ ਵੀਲ ਖੜਾ, ਹਾਂ, 5105। ਚਲੋ ਉਹਨੂੰ ਕਾਨੂੰ ਟੋ ਹੀ ਪਾ ਲਾਂਗੇ ਛੋਟਾ ਹੀ।
ਹਾਂਜੀ, ਫੋਰ ਵੀਲ ਪਾਵਾਂਗੇ।
ਚੱਲ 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 ਚੱਲ, ਅੱਗੇ ਅੱਗੇ, ਹੋਰ ਅੱਗੇ।
ਕਰੋ ਚੈੱਕ, ਰਿਮ ਤੱਕ ਟਾਇਰ ਬੈਠੇ ਹੋਏ ਨੇ। ਜੀ ਕਰੋ ਚੈੱਕ ਲੀਹ ਦਾ ਹਾਲ, ਬਹੁਤ ਦਬਦੀ ਆਈ ਆ ਟਰਾਲੀ, ਪਰ ਲਿਆਂਦੀ ਆਪਾਂ ਨੇ, ਖਿੱਚ ਲਿਆਂਦੀ, ਸਿਰੇ ਤੇ ਲਿਜਾ ਕੇ ਮੋੜ ਤੇ ਖੜਾ ਲਈ। ਆ ਦੇਖੋ ਤੁਹਾਡੇ ਸਾਹਮਣੇ ਐਨ ਗਿੱਲਾ ਪੂਰਾ ਖੇਤ। ਲਓ ਆ ਘੱਟੋ ਘੱਟ 6-7 ਇੰਚ ਦਬੀ ਵੀ ਆ ਉਥੋਂ ਸਿਰੇ ਤੋਂ। ਬਾਕੀ ਮਾਲ ਹੁਣ ਆਪਾਂ ਖੜਾ ਲਈ। ਆ ਲਓ ਤੁਹਾਡੇ ਸਾਹਮਣੇ ਆ। 3602 ਪਾ ਲਿਆ ਤੀ, ਉਹ ਕੱਢਤਾ 50 50 ਡੀ, ਕਿਉਂ ਚੱਕਰਾਂ ਦਾ ਮੈਚ ਦਾ ਫਰਕ ਹੈ। ਹੁਣ ਇੱਕੋ ਜਿਹੇ ਗੇਅਰ ਲਾ ਕੇ ਆਪਾਂ ਉਹਨੇ ਖਿੱਚ ਲਿਆਂਦੀ। ਜੇ ਹੁਣ ਇੱਥੋਂ ਲੋਡ ਪਊ ਤਾਂ ਮੂਹਰੇ ਆਪਾਂ 50 50 ਡੀ ਫੇਰ ਪਾ ਲੈਣਾ।
ਬਾਹਰ ਕੱਢਣ ਲਈ। ਸਾਰੀਆਂ ਢਾਂਗਾਂ 50-50 ਦੀਆਂ ਨੇ, ਚਾਰ ਢਾਂਗਾਂ ਲੱਗ ਗਈਆਂ, 200 ਕੱਟਾ ਤਾਂ ਚਾਰਾਂ 'ਚ ਹੋ ਗਿਆ ਤੇ ਬਾਕੀ ਥੱਲੇ ਨੇ। ਕੱਟੇ ਦੀ ਆਪਣੇ ਦੀ ਐਵਰੇਜ ਆ ਰਹੀ ਹੈ ਜਿਹੜੀ 52, 53, 54 ਕਿਲੋ ਤੱਕ ਆ ਰਹੀ ਹੈ ਜਦ ਕੰਡੇ ਤੇ ਚੜ੍ਹਦੀ ਆ ਟਰਾਲੀ। 50 ਤੋਂ ਉੱਪਰ ਆ ਰਹੀ ਹੈ, ਨੀਚੇ ਨਹੀਂ ਆ ਰਹੀ ਮਿੱਤਰੋ। ਵਾਧੇ ਹੁੰਦਾ ਜੇ 200 ਕੱਟਾ ਤਾਂ ਸਮਝ ਲਓ ਜਿੰਨਾ ਝਾੜ 100 ਕੁਆਂਟਲ ਹੋਣਾ ਚਾਹੀਦਾ, 100 ਤੋਂ ਵੱਧ ਹੋ ਜਾਂਦਾ। ਵੀ ਐਵਰੇਜ ਵਧੀਆ ਆ ਰਹੀ ਹੈ, ਗੱਟੇ ਵੀ ਚੌੜੇ ਨੇ ਤੇ ਬਾਕੀ ਆਲੂ ਵੀ ਇਸ ਵਾਰ ਠੋਸ ਆ ਥੋੜ੍ਹਾ ਜਿਹਾ। ਮਿੱਤਰੋ, ਸਹੌਲੀ ਵਾਲੀ ਮੋਟਰ ਤੇ ਜਿੱਥੇ ਗੁੱਲੀ ਡੰਡਾ ਤੀ ਕਰੋ ਚੈੱਕ, ਇਹ ਆਲੂਆਂ ਵਾਲਾ ਪਲਾਟ ਆਪਣਾ ਦੇਖੋ। ਆ 5-4 ਦਿਨ ਚ ਮੀਂਹ ਤੋਂ ਬਾਅਦ ਸਿਰਾ ਹੀ ਹੋ ਗਈ ਗੱਲਬਾਤ, ਗੁੱਲੀ ਡੰਡਾ ਪਾਰ ਤੇ ਆਲੂ ਤਾਂ ਦੀਂਹਦੇ ਹੀ ਨਹੀਂ ਹੈਗੇ। ਆ ਲਓ ਜੀ, ਆ ਲਓ ਜੀ, ਦੇਖੋ ਆਹ ਆਲੂ ਵਾਲਾ ਪਲਾਟ ਆ, ਇੰਨੀ ਕੁ ਜਗ੍ਹਾ ਆਪਾਂ ਵੱਢੀ ਤੀ। ਆ ਲਓ, ਬਹੁਤ ਗੁੱਲੀ ਡੰਡਾ ਹੋ ਗਿਆ, ਬਹੁਤ ਹੀ ਨਜਾਇਜ਼। ਆ ਮੀਂਹ ਤੋਂ ਬਾਅਦ ਤਾਂ ਉਈਓ ਪਲ ਗਿਆ। ਲਓ। ਲਓ ਜੀ, ਆ ਲਓ ਜੀ, ਕਰੋ ਚੈੱਕ ਆਪਣੀ ਕਣਕ। ਠੇਕੇਦਾਰ ਨੇ ਭਰਤੀ ਟਰਾਲੀ ਤਾਂ ਮੈਨੂੰ ਲੱਗਦਾ ਵੀ ਦੋ ਢਾਂਗਾਂ ਹੀ ਪੈਣਗੀਆਂ ਉਧਰੋਂ ਤਾਂ। ਹੈਂ, ਹਲੇ ਇੱਧਰ ਰਹਿੰਦਾ ਠੇਕੇਦਾਰ ਦਾ ਮਾਲ ਆ ਪਿਆ। ਮਿੱਤਰੋ, ਦੂਰ ਲਿਆਉਣ ਕਰਕੇ ਇੱਕ ਪੰਗਾ ਹੋ ਜਾਂਦਾ ਵੀ ਲੇਬਰ ਦਾ ਥੋੜ੍ਹਾ ਜਿਹਾ ਨੁਕਸਾਨ ਹੋ ਜਾਂਦਾ, ਨਹੀਂ ਨੇੜੇ ਹੋਵੇ ਤਾਂ ਟਰਾਲੀ ਟਾਈਮ ਨਾਲ ਭਰ ਜਾਂਦੀ ਹੈ। ਇਹਨਾਂ ਦਾ ਵਿਚਾਰਿਆਂ ਦਾ ਜ਼ੋਰ ਬਹੁਤ ਲੱਗਦਾ, ਬਹੁਤ ਜ਼ਿਆਦਾ ਜ਼ੋਰ ਲੱਗਦਾ, ਪਰ ਮਿਹਨਤੀ ਬੰਦੇ ਨੇ, ਫਿਰ ਵੀ ਖਿੱਚੀ ਆਉਂਦੇ ਨੇ ਕੰਮ ਨੂੰ। ਹੁਣ ਸਿਰੇ ਤੇ ਲਿਆ ਕੇ ਖੜਾਉਣੀ ਪਈ ਹੈ ਕਿਉਂਕਿ ਸਾਰਾ ਗਿੱਲਾ ਤੀਗਾ। ਬਹੁਤ ਟਰੈਕਟਰ ਤੋਂ ਪਿੱਛੋਂ ਲੈ ਕੇ ਆਏ ਨੇ, ਦੇਖੋ ਏਡੀ ਦੂਰੋਂ ਲੱਦਣਾ, ਫਿਰ ਤੁਹਾਨੂੰ ਪਤਾ ਵੀ ਸਾਰੀ ਦਿਹਾੜੀ ਕੰਮ ਕਰਨ ਨਾਲ ਜ਼ੋਰ ਤਾਂ ਲੱਗਦਾ ਹੀ ਆ। ਜੇ ਗਿੱਲਾ ਹੋਵੇ ਖੇਤ ਤਾਂ ਇਹਨਾਂ ਦਾ ਵਿਚਾਰਿਆਂ ਦਾ ਜ਼ੋਰ ਬਹੁਤ ਲੱਗਦਾ, ਜੇ ਸੁੱਕਾ ਹੋਵੇ ਤਾਂ ਇਹ ਫਾਇਦੇ 'ਚ ਰਹਿੰਦੇ ਨੇ, ਨਾਲ ਨਾਲ ਕੰਮ ਚੱਲੀ ਜਾਂਦਾ। ਜੇ ਆਪਾਂ ਉੱਥੇ ਖੜ੍ਹਾ ਲੈਂਦੇ ਤੇ ਉਹ ਤੋਂ ਬਾਅਦ ਜਗਰਾਤਾ ਜਿਹੜਾ ਸਾਡਾ ਹੋਣਾ ਤੀ, ਫਿਰ ਉਹ ਵੱਧ ਹੋਣਾ ਤੀ। ਉਹ ਹੋ ਸਕਦਾ 5 ਘੰਟਿਆਂ ਦਾ ਹੁੰਦਾ, 7 ਘੰਟਿਆਂ ਦਾ ਹੁੰਦਾ, ਘੰਟੇ ਦਾ ਵੀ ਹੋ ਸਕਦਾ ਤੀ। ਜਿਵੇਂ ਟਰਾਲੀ ਫਸਦੀ ਆ, ਫਿਰ ਓਨਾ ਹੀ ਟਾਈਮ ਲੱਗਦਾ ਵੱਧ। ਕਈ ਵਾਰੀ ਹੋ ਸਕਦਾ ਵੀ ਖਾਲੀ ਵੀ ਕਰਨੀ ਪੈ ਜਾਂਦੀ ਹੈ ਅੱਧੀ ਬੱਧੀ, ਥੋੜ੍ਹੀ ਮੋਟੀ। ਬਾਕੀ ਆਪਣਾ ਯੂਰੀਆ ਜਾਂਦਾ ਦੇਖੋ, ਆਪਾਂ ਪਿੰਡ ਵਾਲਿਆਂ ਨੂੰ ਸੱਦਾ ਦਿੱਤਾ ਹੋਇਆ ਵੀ ਜਿੰਨਾ ਮਰਜ਼ੀ ਲਿਜਾ ਸਕਦੇ ਹੋ ਤੁਸੀਂ, ਕੋਈ ਚੱਕਰ ਨਹੀਂ। ਗੁੱਲੀ ਡੰਡਾ ਬਹੁਤ ਆਲੂਆਂ ਤੇ। ਬਬਲੂ ਫੋਰਮੈਨ ਆ ਰਿਹਾ, ਆਰਾਮ ਨਾਲ ਨਜ਼ਾਰੇ ਲੈਂਦਾ, ਗੇੜੇ ਲਾਉਂਦਾ ਫਿਰਦਾ। ਮਿੱਠੀ ਮਿੱਠੀ ਧੁੱਪ ਨਿਕਲੀ ਹੋਈ ਆ, ਪਰਮਾਤਮਾ ਨੇ ਅੱਜ ਐਨ ਸਿਰਾ ਕਰਿਆ ਪਿਆ ਸੂਰਜ, ਆ ਦੇਖੋ।
ਲਓ ਜੀ, ਟਰੈਕਟਰ ਤੁਰਨ ਲੱਗਿਆ 3602 ਤੇ 5620। ਦੇਖੋ ਟਰਾਲੀ।
ਪੂਰਾ ਜ਼ੋਰ ਲੱਗ ਰਿਹਾ। ਉਹ ਦਬ ਗਈ, ਦਬ ਗਈ, ਦਬ ਗਈ, ਦਬ ਗਈ, ਦਬ ਗਈ, ਦਬ ਗਈ। ਆ ਟਰਾਲੀ ਦਬ ਗਈ, ਦਬ ਗਈ, ਦਬ ਗਈ। ਚਲੋ, ਚਲੋ। ਓਏ! ਚੱਲ, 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 ਚੱਲ। ਜਾ ਵੀ 30 L ਚ ਚੱਲ ਰਿਹਾ ਜੀ।
5105 ਤੇ 5050 ਡੀ, ਫੋਰ ਵੀਲ ਦੋਨੇ। ਦੋਨੇ ਆਲੂਆਂ ਦੀ ਪਟਾਈ ਲਈ ਕੀਤੇ ਹੋਏ ਨੇ ਚੌੜੇ। ਜਵਾਨ ਆਪੋ ਆਪਦੇ ਟਰੈਕਟਰਾਂ ਤੇ ਬੈਠੇ ਨੇ। ਇੱਕ ਚਲਾਉਂਦਾ 5105 ਤੇ ਇੱਕ 5050 ਡੀ। ਬਬਲੂ ਬਾਈ 5105 ਤੇ, ਤੇ ਲਾਡੀ ਬਾਈ 5050 ਡੀ। ਤੇ ਆਪਣੇ ਕੋਲ ਹੁੰਦਾ ਛੋਟਾ ਸਾਰਿਆਂ ਨਾਲੋਂ ਰਾਜਾ।
ਮੇਰੇ ਨਾਮ ਤੇ ਆ।
3602। ਇਹ ਆਪਣਾ ਫੇਵਰਟ ਟਰੈਕਟਰ ਹੈ। ਇਹਦਾ ਬਹੁਤ ਜ਼ਿਆਦੇ, ਬਹੁਤ ਜ਼ਿਆਦੇ, 475 ਜਿੰਨਾ ਕੁ ਖਰਚਾ ਇਹਦਾ ਡੀਜ਼ਲ ਦਾ। ਵਧੀਆ ਜ਼ੋਰ ਮਾਰਦਾ, 50 HP ਦੇ ਵਿੱਚ ਆ, ਬਸ ਇੰਨਾ ਕੁ ਖਰਚਾ ਇਹਦਾ। ਬਹੁਤ ਹੌਲੈਂਡ ਵਾਲਿਆਂ ਨਾਲ ਸਾਰਿਆਂ ਨਾਲੋਂ ਵਧੀਆ ਟਰੈਕਟਰ ਮੰਨਿਆ ਗਿਆ ਡੀਜ਼ਲ ਖਰਚੇ ਲਈ। ਅੱਗੇ ਹੁਣ ਆਪਾਂ ਛੋਟੀ ਟਰਾਲੀ 'ਚ ਲੋਡ ਕਰਕੇ ਮਾਲ ਪਾਵਾਂਗੇ, ਬਾਹਰ ਕੱਢ ਲਈ ਟਰਾਲੀ।
ਢਾਂਗਾਂ ਲੱਗਣੀਆਂ ਨੇ, ਇੱਕ ਦੇ ਉੱਤੇ ਪੈਣੇ ਨੇ 20-25 ਕੱਟੇ, 15 ਕੁ ਕੱਟੇ, ਤੇ ਫਿਰ ਤਿੰਨ ਢਾਂਗਾਂ ਪੂਰੀਆਂ ਲੱਗਣੀਆਂ ਨੇ। ਤੇ ਲੱਗ ਗਿਆ ਕੰਮ ਲਵੇ। ਟਰਾਲੀ ਪੌਣੀ ਤੋਂ ਜ਼ਿਆਦਾ ਲੋਡ ਕਰਕੇ ਬਾਹਰ ਕੱਢ ਲਈ ਤੇ ਖੇਤ ਨੇ ਆਪਣੇ ਨਰਮ। ਇੱਕ ਪਲਾਉ ਮਾਰਿਆ ਵਾ, ਤੁਹਾਨੂੰ ਪਤਾ ਹੈ ਪਲਾਉ ਵਾਲਾ ਇੱਕ ਹੀ ਕਲਰ ਹੀ ਆ, ਕਿਤੇ ਗਿੱਲਾ ਕਿਤੇ ਸੁੱਕਾ ਇਦਾਂ ਨਿਕਲਦਾ। ਫਿਰ ਇਸ ਕਰਕੇ ਟਰਾਲੀ ਆਪਾਂ ਪਲਟੀ ਮਾਰ ਕੇ ਹੀ ਬਾਹਰ ਪਾਉਣਾ। ਆ ਦੇਖੋ, ਕੱਲ ਵੀ ਕੱਢੀ ਦੀ ਟਰਾਲੀ ਤੇ ਅੱਜ ਵੀ ਕੱਢੀ ਹੈ, ਬਹੁਤ ਜ਼ਿਆਦਾ ਵਹਿੰਦੀ ਆਉਂਦੀ ਹੈ ਵਿੱਚ ਵਿੱਚ। ਹੁਣ ਛੋਟੀ ਟਰਾਲੀ ਨਾਲ ਪਲਟੀ ਮਾਰ ਦੇਣਗੇ, 100 100 ਜਿਹੜਾ 150 ਥੈਲਾ ਪੈਂਦਾ ਦੋ ਵਾਰੀ ਲਾ ਕੇ। ਮਿੱਤਰੋ, ਲੱਗੇ ਪਏ ਨੇ ਅਲਟਾ ਪਲਟੀ ਕਰਨ ਤੇ ਡਾਲੇ ਡਾਲੇ ਵਾਲੀਆਂ ਢਾਂਗਾਂ ਰਹਿ ਗਈਆਂ, ਇੱਕ ਰਹਿ ਗਿਆ ਡੰਡਾ। ਖਿੱਚਤਾ ਕੰਮ, ਇੱਕ ਵਾਰੀ ਹੋਰ ਲਿਆਉਣਗੇ ਭਰ ਕੇ ਟਰਾਲੀ ਨੂੰ। ਲਾਡੀ ਬਾਈ ਉੱਤੇ ਖੜਾ ਲਵਾ ਰਿਹਾ ਟਿਕਾਣੇ ਸਿਰ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ।